ਸਹੀ ਕੀਤੀ ਹੋਈ ਹੈ। ਅਫਸਰਾਂ ਤੇ ਵਾਧੂ ਦਬਾਅ ਬਣਾ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਸ਼ਹਿਰ ਦੇ ਲੋਕਾਂ ਨੂੰ। ਜੇ ਇਹਨਾਂ ਦੇ ਵਿੱਚ ਇਹਨਾਂ ਨੇ ਕੰਮ ਕੀਤੇ ਹੋਏ ਨੇ, ਫਿਰ ਇਹਨਾਂ ਨੂੰ ਡਰ ਕਾਹਦਾ?
ਇਹ ਸਿਰਫ ਹਾਈ ਫਾਈ ਡਰਾਮਾ ਚੱਲ ਰਿਹਾ।
ਇਹ ਬਿਲਕੁਲ ਠੀਕ ਹੋਈ ਹੈ, ਕਿਉਂਕਿ ਜਿਹੜੀ ਪਹਿਲਾਂ ਵਾਰਡਬੰਦੀ ਸੀਗੀ ਉਹ ਬਹੁਤ ਗਲਤ ਹੋਈ ਹੋਈ ਸੀਗੀ।
ਜ਼ਿੰਮੇਵਾਰੀ ਸਾਰੀ ਪ੍ਰਧਾਨ ਦੀ ਹੈ। ਅੱਜ ਤੱਕ ਪ੍ਰਧਾਨ 5 ਸਾਲ ਦੇ ਵਿੱਚ ਉਸ ਹਾਲ ਨੂੰ ਜਨਰੇਟਰ ਤੇ ਨਹੀਂ ਕਰਾ ਸਕਿਆ।
5 ਵਜੇ ਆ ਕੇ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਵਿੱਚ ਰੌਲਾ ਪਾਇਆ ਜਿਹੜਾ, ਉਹ ਕਿਉਂ ਪਾਇਆ?
ਗਿਆ ਉੱਥੇ ਸਾਰਾ ਨਕਸ਼ਾ ਚੈੱਕ ਕਰਕੇ ਆਇਆ। ਨਕਸ਼ਾ ਚੈੱਕ ਕਰਕੇ ਜਿਹੜੀ ਇਹਦੀ ਪੁਰਾਣੀ ਆਦਤ ਆ ਵੀ ਸਾਈਨ ਕਰਨ ਤੋਂ ਭੱਜਣ ਦੀ, ਉਹ ਆਪਣਾ ਉੱਕਣੇ ਭੱਜ ਕੇ ਆ ਗਿਆ। ਨਕਸ਼ਾ ਸਾਰਾ ਫੋਟੋਆਂ ਖਿੱਚ ਕੇ ਲਿਆਇਆ। ਸਾਰੇ ਸ਼ਹਿਰ ਦੇ ਵਿੱਚ ਨਕਸ਼ਾ ਕਿੱਥੋਂ ਆਇਆ ਜੀ ਪਹਿਲਾਂ? ਨਕਸ਼ਾ ਤਾਂ ਹੁਣ ਆਇਆ ਕੱਲ ਪਰਸੋਂ ਦਾ ਉਰੇ। ਇਹ ਸਾਰੇ ਸ਼ਹਿਰ ਦੇ ਵਿੱਚ ਪਹਿਲਾਂ ਸਾਰਾ ਕੁਝ ਚੀਰਫਾੜ ਕਿਵੇਂ ਕਹਿਤਾ ਗੁਰਕੀਰਤ ਸਿੰਘ ਕੋਟਲੀ ਨੇ ਵੀ ਚੀਰਫਾੜ ਹੋਈ ਹੈ? ਜੇ ਉਹਦੇ ਕੋਲ ਨਕਸ਼ਾ ਆਇਆ ਪਹਿਲਾਂ ਆਇਆ ਹੋਇਆ ਸੀ ਤਾਂ ਹੀ ਕਿਹਾ ਨਾ ਉਹਨੇ। ਕਿਵੇਂ ਯਾਦਵਿੰਦਰ ਸਿੰਘ ਜਾਦੂ ਨੇ ਕਹਿਤਾ ਵੀ ਨਕਸ਼ੇ ਦੀ ਚੀਰਫਾੜ ਹੋਈ ਹੈ? ਗੱਲ ਇਹ ਆ ਵੀ ਇਹ ਲੋਕ
ਤੁਹਾਨੂੰ ਉਸ ਮੀਟਿੰਗ 'ਚ ਬੁਲਾਇਆ ਗਿਆ ਹੈ ਤੇ ਤੁਸੀਂ ਉੱਥੇ ਸਾਈਨ ਕੀਤੇ ਬਿਨਾਂ ਭੱਜ ਕੇ ਆ ਗਏ ਔਰ
ਵਿਸ਼ੇਸ਼ ਰਿਪੋਰਟ। नमस्कार, Tej Report 24 में आप सभी का स्वागत है। Tej Report 24 news देखिए तेजिंदर सिंह आर्टिस्ट व ओम की रिपोर्ट, विशेष कवरेज।
ਦੇਖੋ, ਅੱਜ ਜਿਹੜਾ ਅੱਜ ਮਿਊਨਿਸਪਲ ਕਮੇਟੀ 'ਚ ਨਕਸ਼ੇ ਨੂੰ ਲੈ ਕੇ ਰੌਲਾ ਪੈ ਰਿਹਾ ਸੀਗਾ, ਉਹਦੇ ਸੰਬੰਧ 'ਚ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਵਾਰਡਬੰਦੀ ਹੋਈ ਹੈ ਇਹ ਬਿਲਕੁਲ ਠੀਕ ਹੋਈ ਹੈ, ਕਿਉਂਕਿ ਜਿਹੜੀ ਪਹਿਲਾਂ ਵਾਰਡਬੰਦੀ ਸੀਗੀ ਉਹ ਬਹੁਤ ਗਲਤ ਹੋਈ ਹੋਈ ਸੀਗੀ ਤੇ ਜਿਹੜੀ ਹੁਣ ਦੀ ਵਾਰਡਬੰਦੀ ਇਹਦੇ ਵਿੱਚ ਤੁਹਾਨੂੰ ਬਹੁਤ ਛੋਟੇ ਵਾਰਡ ਨੇ, ਕੋਈ ਐਡਾ ਉਲਝਾਵਾ ਨਹੀਂ ਹੈਗਾ। ਜਿੱਦਾਂ ਪਹਿਲਾਂ ਏਰੀਏ 'ਚ ਕਿਸੇ 'ਚ 1800 ਵੋਟ ਸੀਗੀ, ਕਿਸੇ 'ਚ 3500 ਵੋਟ ਸੀਗੀ, ਕਿਸੇ 'ਚ 2500 ਵੋਟ ਸੀਗੀ। ਹੁਣ ਸਾਰੇ ਵਾਰਡਾਂ ਨੂੰ ਬਰਾਬਰ ਰੱਖ ਕੇ ਵਾਰਡਬੰਦੀ ਕੀਤੀ ਗਈ ਹੈ। ਦੂਜੀ ਗੱਲ, ਇਹ ਵਾਰਡਬੰਦੀ ਦੀ ਜਿਹੜੀ ਟੀਮ ਸੀਗੀ ਉਹ 'ਚ ਪ੍ਰਧਾਨ ਮੈਂਬਰ ਸੀਗਾ। ਪ੍ਰਧਾਨ 9 ਤਰੀਕ ਦੀ ਮੀਟਿੰਗ ਦੇ ਵਿੱਚ ਇਹ ਸਾਰਾ ਕੁਝ ਦੇਖ ਕੇ ਆਇਆ ਉੱਥੇ ਚੰਡੀਗੜ੍ਹ। ਨਾਲ ਇਹਨਾਂ ਦੇ ਇੱਕ ਕਾਂਗਰਸ ਦਾ ਮੈਂਬਰ ਹੋਰ ਸੀਗਾ ਸੰਦੀਪ ਘਈ ਜੀ। ਇਹ ਸਾਰੇ ਮੈਂਬਰਾਂ ਨੇ ਉੱਥੇ ਨਕਸ਼ਾ ਦੇਖਿਆ। ਉਸ ਤੋਂ ਬਾਅਦ ਜਦੋਂ ਨਕਸ਼ਾ ਅੱਜ ਕਮੇਟੀ 'ਚ ਲੱਗਿਆ, ਇਹ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ 5 ਵਜੇ ਨਕਸ਼ਾ ਇਹ ਦੇਖਣ ਗਏ ਨੇ ਛੁੱਟੀ ਹੋਣ ਤੋਂ ਬਾਅਦ, ਜਦ ਕਿ ਪ੍ਰਧਾਨ ਨਗਰ ਕੌਂਸਲ 'ਚ ਬੈਠਾ ਹੈ। ਉੱਥੇ ਇਹਨਾਂ ਨੇ ਲਾਈਟ ਦਾ ਇਲਜ਼ਾਮ ਲਾਇਆ ਵੀ ਉੱਥੇ ਲਾਈਟ ਨਹੀਂ ਹੈਗੀ। ਮਿਊਨਿਸਪਲ ਕਮੇਟੀ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਆ? ਪ੍ਰਧਾਨ ਦੀ। ਪ੍ਰਧਾਨ ਨੂੰ ਦੇਖਣਾ ਚਾਹੀਦਾ ਸੀ ਕਿ ਲਾਈਟ ਹੈ ਨਹੀਂ ਹੈ। ਜੇ ਉੱਥੇ ਲਾਈਟ ਨਹੀਂ ਸੀਗੀ, ਪ੍ਰਧਾਨ ਆਪਣੇ ਕਮਰੇ 'ਚ ਨਕਸ਼ਾ ਰੱਖ ਲੈਂਦਾ।
ਨਕਸ਼ਾ ਲਾਣਾ ਕਿਉਂ ਸੀ ਇਹ?
ਇਹ ਨਕਸ਼ਾ ਦੇਖੋ ਮਿਊਨਿਸਪਲ ਕਮੇਟੀ ਦੇ ਅਫਸਰਾਂ ਨੇ ਲਾਉਣਾ ਸੀ। ਸਵੇਰ ਦਾ ਨਕਸ਼ਾ ਲੱਗਿਆ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇਹ ਸ਼ਾਮ ਨੂੰ ਕੀ ਕਰਨ ਗਏ ਨੇ ਉੱਥੇ ਛੁੱਟੀ ਤੋਂ ਬਾਅਦ।
ਫਿਰ ਇਹਨਾਂ ਨੇ ਫੋਟੋਆਂ ਖਿੱਚ ਲਈਆਂ, ਇਹਨਾਂ ਕੋਲ ਸਾਰਾ ਕੁਝ ਹੈਗਾ। ਇਹਨਾਂ ਨੂੰ ਮੈਨੂੰ ਤਾਂ ਲੱਗਦਾ ਨਹੀਂ ਕੋਈ ਪ੍ਰੋਬਲਮ ਹੋਣੀ ਚਾਹੀਦੀ ਹੈ, ਤਾਂ ਝੂਠੀ ਦੂਸ਼ਣਬਾਜ਼ੀ ਲਾ ਰਹੇ ਨੇ। ਇਹ ਆਪਣੇ ਜਿਹੜੇ ਇਹਨਾਂ ਨੇ ਹੁਣ ਕੰਮ ਨਹੀਂ ਕੀਤੇ ਹੋਏ, ਉਹ ਲੋਕਾਂ ਸਾਹਮਣੇ ਨੇ। ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਫਿਰ ਕਾਹਦੇ ਡਰਦੇ ਨੇ? ਵਾਰਡ ਜਿਹੇ ਜਿਹੇ ਮਰਜ਼ੀ ਹੋਣ, ਅਸੀਂ ਵੀ ਇਲੈਕਸ਼ਨ ਲੜੇ ਆ, ਪਹਿਲਾਂ ਵੀ ਵਾਰਡਬੰਦੀਆਂ ਹੋਈਆਂ ਨੇ, ਕਿਆ ਉਹ ਇਹਨਾਂ ਦੇ ਮੁਤਾਬਕ ਹੁੰਦੀਆਂ ਸੀਗੀਆਂ? ਜਿਹੋ ਜਿਹਾ ਵਾਰਡ ਬਣ ਗਿਆ, ਲੋਕ ਇਲੈਕਸ਼ਨ ਲੜਦੇ ਨੇ। ਵਾਰਡਬੰਦੀ 'ਚ ਕੋਈ ਉਹ ਨਹੀਂ ਹੈਗਾ। ਇਹ ਬਿਲਕੁਲ ਨਿਯਮਾਂ ਦੇ ਤਹਿਤ ਹੋਈ ਹੋਈ ਹੈ, ਬਿਲਕੁਲ ਸਹੀ ਕੀਤੀ ਹੋਈ ਹੈ। ਅਫਸਰਾਂ ਤੇ ਵਾਧੂ ਦਬਾਅ ਬਣਾ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਸ਼ਹਿਰ ਦੇ ਲੋਕਾਂ ਨੂੰ। ਜੇ ਇਹਨਾਂ ਦੇ ਵਿੱਚ ਇਹਨਾਂ ਨੇ ਕੰਮ ਕੀਤੇ ਹੋਏ ਨੇ, ਫਿਰ ਇਹਨਾਂ ਨੂੰ ਡਰ ਕਾਹਦਾ? ਕਈ ਬੰਦੇ ਐ ਜਿਹਨੇ ਜਿਨ੍ਹਾਂ ਨੇ ਡਿਵੈਲਪਮੈਂਟ ਨਹੀਂ ਕੀਤੀ ਹੋਈ, ਅੱਜ ਭੱਜਦੇ ਨੇ। ਉਹ ਜਿੱਥੇ ਮਰਜ਼ੀ ਭੱਜਣ, ਲੋਕਾਂ ਨੇ ਤਾਂ ਕੰਮ ਦੇਖਣੇ ਨੇ। ਔਰ ਇਹ ਪਹਿਲੀ ਵਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਮਾਨਦਾਰ ਪ੍ਰਧਾਨ ਮਿਲੂਗਾ, ਇਮਾਨਦਾਰ ਕਮੇਟੀ ਬਣੂਗੀ ਔਰ ਲੋਕਾਂ ਦੇ ਕੰਮ ਹੋਣਗੇ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ, ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਉਣ ਵਾਲੇ 1 ਸਾਲ ਦੇ ਵਿੱਚ ਵਿੱਚ ਸਾਡੀ ਕਮੇਟੀ ਬਣਨ ਤੋਂ ਬਾਅਦ ਸਾਰੇ ਕੰਮ ਖੰਨੇ ਦੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਬਾਕੀ ਮੇਰੇ
ਕੇਸ ਤੇ ਜਿਹੜਾ ਪਹਿਲਾਂ ਵਾਰਡਬੰਦੀ ਹੋਈ ਨਹੀਂ, ਤੁਸੀਂ ਕਿੰਨੀ ਦੇਰ ਦੇ ਕੌਂਸਲਰ ਹੋ ਪਹਿਲਾਂ ਵਾਰਡਬੰਦੀ ਹੋਈ?
ਜਿਹੜੀ ਪਹਿਲਾਂ ਵਾਰਡਬੰਦੀ ਹੋਈ ਸੀਗੀ, ਉਹ ਗਲਤ ਹੋਈ ਵੀ ਆ, ਤੁਹਾਨੂੰ ਪਤਾ ਹੀ ਜਦ ਹੋਈ ਸੀਗੀ, ਉਹ ਵੀ ਅਕਾਲੀ ਦਲ ਦੇ ਟਾਈਮ ਹੀ ਹੋਈ ਹੈ। ਉਦੋਂ ਵਾਰਡਬੰਦੀ ਅਕਾਲੀ ਦਲ ਦੇ ਟਾਈਮ ਹੋਈ ਹੈ, ਸਾਰੇ ਅਕਾਲੀ ਦਲ ਦੇ ਮੈਂਬਰ ਵੀ ਵਿੱਚ ਸੀਗੇ ਉਸ ਟਾਈਮ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
ਕੀ ਉਸ ਟਾਈਮ ਵੀ ਧੱਕੇਸ਼ਾਹੀ ਦੇ ਇਲਜ਼ਾਮ ਲੱਗਦੇ ਰਹੇ?
ਉਹ ਤਾਂ ਲੱਗਦੇ ਹੀ ਰਹਿੰਦੇ ਹੁੰਦੇ ਨੇ ਜੀ। ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ, ਉਹ ਇਲਜ਼ਾਮ ਹੀ ਲਾਉਂਦੇ ਹੁੰਦੇ ਨੇ। ਜਿਨ੍ਹਾਂ ਨੇ ਕੰਮ ਕੀਤਾ ਹੁੰਦਾ ਨਾ, ਉਹ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ, ਵਾਰਡ ਜਿਹੋ ਜਿਹੇ ਮਰਜ਼ੀ ਹੋਣ।
ਇਹ ਅੱਜ ਸਵੇਰ ਦਾ ਨਹੀਂ ਜੀ, ਇਹ ਕੱਲ ਦਾ ਹੀ ਕਾਂਗਰਸ ਤੇ ਜੋ ਅਕਾਲੀ ਦਲ ਦਾ ਉਰੇ ਕੰਬੋ ਆ ਨਾ, ਜੋ ਉਹਨਾਂ ਦੀ ਆਪਸੀ ਮਿਲੀ ਭੁਗਤ ਹੈ, ਕੱਲ ਦਾ ਹੀ ਬਹੁਤ ਵੱਡਾ ਇਸ਼ੂ ਇਹਨਾਂ ਨੇ ਬਣਾਇਆ ਹੋਇਆ। ਇਹਨਾਂ ਨੂੰ ਕੱਲੇ ਪਤਾ ਲੱਗ ਗਿਆ ਸੀ ਵੀ ਨਕਸ਼ਾ ਖੰਨੇ ਆ ਚੁੱਕਿਆ। ਪ੍ਰਧਾਨ ਉਸ ਜਿਹੜੀ ਇਹ ਡੀਲਿਮਿਟੇਸ਼ਨ ਕਮੇਟੀ ਆ, ਉਹਦਾ ਮੈਂ ਵੀ ਮੈਂਬਰ ਆ, ਹਰੀਸ਼ ਗੁਪਤਾ ਜੀ ਵੀ ਮੈਂਬਰ ਨੇ, ਉਹਦਾ ਪ੍ਰਧਾਨ ਵੀ ਮੈਂਬਰ ਆ। ਤਿੰਨ ਮੈਂਬਰ ਨੇ ਜਿਹੜੇ ਪ੍ਰਾਈਵੇਟ ਨੇ, ਬਾਕੀ ਸਰਕਾਰ ਦੇ ਨੁਮਾਇੰਦੇ ਜਿਹੜੇ ਇਹਦੇ ਮੈਂਬਰ ਹੁੰਦੇ ਨੇ। ਇਹਦੇ ਘੱਟੋ ਘੱਟ 9 ਮੈਂਬਰ ਨੇ। 9 ਮੈਂਬਰਾਂ ਦੇ ਵਿੱਚੋਂ 4 ਮੈਂਬਰਾਂ ਦੇ ਇਹਦੇ ਤੇ ਸਾਈਨ ਜ਼ਰੂਰੀ ਹੁੰਦੇ ਨੇ। ਜਿਹੜਾ ਤੁਸੀਂ ਹੁਣੇ ਗੱਲ ਕਹੀ ਆ ਵੀ ਨਕਸ਼ਾ ਇਹ ਹੋਰ ਲਾਤਾ ਡੁਪਲੀਕੇਟ, ਇਹਦੇ ਉੱਤੇ ਮੰਤਰੀ ਲੋਕਲ ਬਾਡੀ ਦੇ ਵੀ ਸਾਈਨ ਨੇ, ਖੰਨੇ ਦੇ ਐਮਐਲਏ ਤੇ ਮੰਤਰੀ ਤਰਨਪ੍ਰੀਤ ਸਿੰਘ ਸੋਹਣ ਦੇ ਵੀ ਸਾਈਨ ਨੇ, ਇਹ ਤੇ ਦੇ ਮੈਂਬਰਾਂ ਦੇ ਵੀ ਸਾਈਨ ਨੇ, ਇਹ ਤੇ ਡੀਸੀ ਸਾਹਿਬ ਦੇ ਵੀ ਬਿਹਾਫ ਤੇ ਈਓ ਸਾਹਿਬ ਦੇ ਸਾਈਨ ਨੇ, ਤਹਿਸੀਲਦਾਰ ਸਾਹਿਬ ਦੇ ਸਾਈਨ ਨੇ, ਐਸਡੀਐਮ ਦੇ ਬਿਹਾਫ ਤੇ, ਇਹ ਤੇ ਬਹੁਤ ਅਫਸਰਾਂ ਦੇ ਸਾਈਨ ਨੇ। ਐਵੇਂ ਗੱਲ ਨਹੀਂ ਹੈ ਜਿਹੜੀਆਂ ਇਹ ਗੱਲਾਂ ਫੈਲਾਉਂਦੇ ਨੇ। ਕੱਲ ਵੀ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਇਹ ਵਿਨਾਸ਼ ਦਾ ਨਕਸ਼ਾ, ਇਹਨਾਂ ਨੇ ਚੀਰਫਾੜ ਕੀਤੀ ਹੈ। ਮੈਂ
ਪ੍ਰਧਾਨ ਨੇ ਇਲਜ਼ਾਮ ਲਗਾਏ ਨੇ ਕਿ 5 ਵਜੇ ਤੋਂ ਬਾਅਦ ਹਨੇਰੇ 'ਚ ਇੱਥੇ ਸੁੱਟ ਕੇ ਚਲੇ ਗਏ ਨੇ ਨਕਸ਼ਾ ਤੇ ਕਿਸੇ ਨੂੰ ਪਤਾ ਨਹੀਂ, ਅਗਲੇ 2 ਦਿਨਾਂ ਤੱਕ ਛੁੱਟੀ ਸੀ।
ਜਿਹੜੀ ਗੱਲ ਹੈ ਜੀ, ਜਿਹੜੀ ਮਿਊਨਿਸਪਲ ਕਮੇਟੀ ਦੀ ਜ਼ਿੰਮੇਵਾਰੀ ਹੈ, ਜਿਹੜਾ ਹਾਊਸ ਆ, ਜਿਹੜਾ ਮੀਟਿੰਗ ਹਾਲ ਆ, ਉਹਦੀ ਜ਼ਿੰਮੇਵਾਰੀ ਸਾਰੀ ਪ੍ਰਧਾਨ ਦੀ ਆ। ਅੱਜ ਤੱਕ ਪ੍ਰਧਾਨ 5 ਸਾਲ ਦੇ ਵਿੱਚ ਉਸ ਹਾਲ ਨੂੰ ਜਨਰੇਟਰ ਤੇ ਨਹੀਂ ਕਰਾ ਸਕਿਆ।
ਉਹਦੇ ਵਿੱਚ ਜਿਹੜੀ ਦੇਰੀ ਹੋਈ ਆ ਉੱਥੇ ਲਾਈਟ ਆਉਣ ਦੀ, ਉਹ ਦੇਰੀ ਇਸ ਕਰਕੇ ਹੋਈ ਆ ਕਿ ਉਹ ਜਨਰੇਟਰ ਨਾਲ ਅਟੈਚ ਨਹੀਂ ਸੀਗਾ ਮੀਟਿੰਗ ਹਾਲ ਜਿਹੜਾ ਹੈਗਾ ਹੈ। ਜਨਰੇਟਰ ਛੋਟਾ ਹੈ, ਉਹ ਇਕੱਲਾ ਦਫ਼ਤਰ ਨੂੰ ਚਲਾਉਂਦਾ। ਨੰਬਰ 2 ਗੱਲ, ਨਕਸ਼ਾ ਸਵੇਰ ਦਾ ਉੱਥੇ ਹੈ, ਸਵੇਰ ਦਾ ਹੋ ਸਕਦਾ ਕੱਲ੍ਹ ਦਾ ਹੀ ਉੱਥੇ ਹੋਵੇ। ਇਹ ਸਿਰਫ ਹਾਈ ਫਾਈ ਡਰਾਮਾ ਚੱਲ ਰਿਹਾ।
5 ਵਜੇ ਲਾਇਆ ਤੇ 6 ਵਜੇ ਲਾ ਦਿੱਤਾ।
ਜੋ ਨਕਸ਼ਾ ਸਵੇਰ ਦਾ ਉੱਥੇ ਪਿਆ ਜੀ, ਨਕਸ਼ੇ ਦੀ ਐਡਾ ਆਕਾਰ ਆ, ਨਕਸ਼ਾ 12 ਫੁੱਟ ਬਾਈ 18 ਫੁੱਟ ਦਾ ਨਕਸ਼ਾ ਜੀ, ਉਹ ਕਿਸੇ ਕੰਧ ਤੇ ਹੀ ਨਹੀਂ ਲੱਗ ਸਕਦਾ। ਉਹ ਨਕਸ਼ਾ ਉਹਦੇ ਤੇ ਟੇਬਲ ਤੇ ਪਿਆ।
ਉਹਨਾਂ ਦਾ ਕਹਿਣਾ 5 ਵਜੇ ਲਗਾਇਆ ਤੇ 6 ਵਜੇ ਲਾ ਦਿੱਤਾ ਤੇ ਵੀ
ਇਹ ਤਾਂ ਕਾਂਗਰਸ ਦਾ ਕਹਿਣਾ ਨਾ ਜੀ, ਕਾਂਗਰਸ ਦਾ ਕਹਿਣਾ ਇਹ ਜਿਹੜਾ ਨਕਸ਼ਾ ਤਾਂ ਅਸਲ ਦੇ ਵਿੱਚ ਕਾਨੂੰਨੀ ਤੌਰ ਤੇ ਉੱਥੇ ਸਵੇਰ ਦਾ ਪਿਆ ਜੀ, ਕੱਲ੍ਹ ਦਾ ਹੀ ਪਿਆ ਹੋਣਾ ਮੈਨੂੰ ਲੱਗਦਾ। ਅਸੀਂ ਦੇਖ ਕੇ ਆਏ ਹਾਂ ਪਹਿਲਾਂ ਉਹਨੂੰ ਦੁਪਹਿਰੇ ਨਕਸ਼ੇ ਨੂੰ ਸਾਰਾ ਦੇਖ ਕੇ ਆਏ ਹਾਂ। ਜਿਹੜਾ ਜਾਲੀ ਨਕਸ਼ਾ ਤਾਂ ਸਰਕਾਰਾਂ ਹੀ ਬਣਾਉਂਦੀਆਂ ਹੁੰਦੀਆਂ ਨੇ। 2003 ਦੇ ਵਿੱਚ ਕਾਂਗਰਸ ਨੇ ਵੀ ਇੱਕ ਨੇ ਨਕਸ਼ਾ ਬਣਾਇਆ, ਇਸੇ ਤਰ੍ਹਾਂ ਉਹਨਾਂ ਨੇ ਵੀ ਇੱਕ ਨੇ ਲਾਇਆ। ਸਰਕਾਰਾਂ ਨਕਸ਼ਾ ਨੋਟੀਫਿਕੇਸ਼ਨ ਸਰਕਾਰ ਕਰਦੀ ਆ, ਕੋਈ ਹਾਊਸ ਦੀ ਜ਼ਿੰਮੇਵਾਰੀ ਨਹੀਂ ਹੈ ਨਕਸ਼ਾ ਬਣਾਉਣਾ। ਜਿਹੜੀ ਵਾਰਡਬੰਦੀ ਆ ਉਹਦਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਕਰਦੀ ਆ, ਲੋਕਲ ਬਾਡੀ ਡਿਪਾਰਟਮੈਂਟ ਕਰਦਾ। ਲੋਕਲ ਬਾਡੀ ਡਿਪਾਰਟਮੈਂਟ ਨੇ ਇਹਦਾ ਨੋਟੀਫਿਕੇਸ਼ਨ ਕੀਤਾ, ਪੂਰੇ ਕਾਨੂੰਨ ਮੁਤਾਬਕ ਬਣਿਆ, ਜਿਹੜੇ ਕਾਨੂੰਨ ਨਾਲ ਬਣਦਾ ਉਹਦੇ ਨਾਲੇ ਬਣਿਆ। ਹਾਊਸ ਦਾ ਤਾਂ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਜੀ। ਲੋਕਲ ਗਵਰਨਮੈਂਟ ਉਹਦੇ ਨੁਮਾਇੰਦੇ ਉਹ ਜਦ ਨਕਸ਼ਾ ਬਣਾਉਂਦੇ ਨੇ, ਉਹਦੀ ਇੱਕ ਮੀਟਿੰਗ ਸੱਦੀ ਜਾਂਦੀ ਹੈ। ਉਹ ਮੀਟਿੰਗ ਦੇ ਵਿੱਚ ਪ੍ਰਧਾਨ ਨੂੰ ਵੀ ਸੱਦਾ ਆਇਆ, ਉਹਦੇ ਵਿੱਚ ਚਾਰੇ ਪਾਰਟੀਆਂ ਦੇ ਜਿੰਨੀਆਂ ਪਾਰਟੀਆਂ ਹੁੰਦੀਆਂ ਉਹਨਾਂ ਦਾ ਇੱਕ ਇੱਕ ਮੈਂਬਰ ਹੁੰਦਾ, ਉਹਨਾਂ ਨੂੰ ਵੀ ਸੱਦਾ ਆਇਆ। ਉਹਨਾਂ ਚੋਂ ਕਈ ਪਾਰਟੀਆਂ ਦੇ ਮੈਂਬਰ ਨਹੀਂ ਗਏ। ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਇੱਕ ਤਾਂ ਜਿਹੜੇ ਆਮ ਮੈਂਬਰ ਹੁੰਦੇ ਨੇ ਐਮਸੀ, ਉਹਨਾਂ ਦੀ ਤਾਂ ਹਾਜ਼ਰੀ ਹੁੰਦੀ ਆ, ਉਹ ਜਾਣ ਚਾਹੇ ਨਾ ਜਾਣ। ਜਿਹੜਾ ਪ੍ਰਧਾਨ ਆ ਨੋਟੀਫਾਈ ਮੈਂਬਰ ਹੁੰਦਾ ਜੀ। ਪ੍ਰਧਾਨ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ, ਉਹਨੇ ਕੰਮ ਕੋਈ ਕੀਤਾ ਨਹੀਂ। ਪ੍ਰਧਾਨ ਦਾ ਕੰਮ ਇਹ ਰਿਹਾ ਹਰੇਕ ਕੰਮ ਦੇ ਵਿੱਚ ਡਿੱਕਾ ਲਾਉਣਾ। ਪਹਿਲਾ ਪ੍ਰਧਾਨ ਦੇਖਿਆ ਜਿਹੜਾ ਡਿਵੈਲਪਮੈਂਟ ਦੇ ਕੰਮਾਂ ਦੇ ਉੱਤੇ ਵੀ ਹਾਈ ਕੋਰਟ ਜਾ ਕੇ ਸਟੇ ਲਵਾਉਂਦਾ। ਤੁਹਾਡੇ ਲਾਈਨੋਂ ਪਾਰ ਦੇ ਕਿੰਨੇ ਕੰਮਾਂ ਦੇ ਉੱਤੇ ਇਹਨੇ ਸਟੇ ਲਵਾਈ ਹੋਈ ਹੈ। ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ। ਇਹਨਾਂ ਦੀ ਅਸਲੀ ਜ਼ਮੀਨ ਆ ਜਿਹੜੀ ਪੈਰਾਂ ਥੱਲੇ ਜਾ ਚੁੱਕੀ ਹੈ। ਇਹ ਹੁਣ ਬਹੁਤ ਜਲਦ ਆਮ ਆਦਮੀ ਪਾਰਟੀ ਦੀ ਜਿਹੜੀ ਮਿਊਨਿਸਪਲ ਕੌਂਸਲ ਉਰੇ ਆਉਣ ਵਾਲੀ ਆ, ਇਮਾਨਦਾਰੀ ਨਾਲ ਉੱਥੇ ਕੰਮ ਹੋਊਗਾ। ਸ਼ਹਿਰ ਨੂੰ ਅਸੀਂ ਸਵਰਗ ਬਣਾਉਣ ਦੇ ਵਿੱਚ ਆਪਣਾ ਕੋਈ ਕਸਰ ਨਹੀਂ ਛੱਡਾਂਗੇ।
ਜਿਹੜੀ ਇਹ ਇਲਜ਼ਾਮਬਾਜ਼ੀ ਲੱਗ ਰਹੀ ਹੈ, ਇਹ ਬੇਬੁਨਿਆਦ ਹੈ ਜੀ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਸ਼ਾਮ ਨੂੰ 5 ਵਜੇ ਆ ਕੇ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਵਿੱਚ ਰੌਲਾ ਪਾਇਆ ਜਿਹੜਾ, ਉਹ ਕਿਉਂ ਪਾਇਆ? ਨਗਰ ਕੌਂਸਲ ਦੇ ਪ੍ਰਧਾਨ ਜੀ ਸਰਦਾਰ ਕਮਲਜੀਤ ਸਿੰਘ ਲੱਧੜ ਦੋ ਵਾਰ ਚੰਡੀਗੜ੍ਹ ਗਏ ਨੇ, ਹਰ ਨਕਸ਼ਾ ਦੇਖ ਕੇ ਆਏ ਨੇ ਉਹ। ਉਸ ਟਾਈਮ ਤਾਂ ਇਹਨਾਂ ਨੇ ਕੋਈ ਰੌਲਾ ਨਹੀਂ ਪਾਇਆ, ਕਿਉਂ ਇਹਨਾਂ ਨੇ ਆਪਣਾ ਵਾਰਡ ਵਧੀਆ ਤਰੀਕੇ ਦੇ ਨਾਲ ਉਹ ਸੈੱਟ ਕਰਕੇ ਆਏ ਨੇ। ਆ ਕੇ ਖੰਨੇ ਸ਼ਹਿਰ ਦੇ ਵਿੱਚ ਤਾੜੀਆਂ ਮਾਰ ਕੇ ਹੱਸ ਰਹੇ ਨੇ ਪ੍ਰਧਾਨ ਜੀ। ਉਸ ਟਾਈਮ ਤਾਂ ਕਿਸੇ ਨੇ ਕੋਈ ਰੌਲਾ ਨਹੀਂ ਪਾਇਆ। ਜਦੋਂ ਨਕਸ਼ਾ ਲੱਗਿਆ, ਅੱਜ ਉਹਨਾਂ ਨੇ ਕਿਉਂ ਰੌਲਾ ਪਾਇਆ? ਉਹਨਾਂ ਨੂੰ ਆਪਣੀ ਹਾਰ ਦਿਖਦੀ ਹੈ। ਕੋਈ ਆ ਕੇ ਗੜਗਾਉਂ ਤੋਂ ਨਹੀਂ ਆ ਕੇ ਬਸ ਗਿਆ, ਕੋਈ ਪਾਕਿਸਤਾਨ ਤੋਂ ਨਹੀਂ ਆ ਕੇ ਗਲੀਆਂ ਜੁੜ ਗਈਆਂ, ਦੋ ਗਲੀਆਂ ਇੱਧਰ ਲੱਗ ਗਿਆ, ਮੇਰਾ ਵਾਰਡ ਵੱਢ ਹੋਇਆ। ਜਿਹੜਾ ਮੇਰਾ ਵਾਰਡ ਹੈ, ਮੇਰਾ ਆਪਣੇ ਵਾਰਡ ਦੀ ਮੈਂ ਗੱਲ ਕਰ ਰਿਹਾ, ਮੇਰਾ ਵਾਰਡ ਵੱਢ ਕੇ ਦੂਜੇ ਪਾਸੇ ਲਾਇਆ ਗਿਆ, ਮੈਂ ਤਾਂ ਬੋਲਿਆ ਨਹੀਂ।
ਇਹ ਕਿਉਂ ਹੱਲਾ ਕਰ ਰਹੇ ਨੇ?
ਉਹਨਾਂ ਦਾ ਇਲਜ਼ਾਮ ਹੈ ਕਿ ਇੱਕ ਘਰ ਵਾਲਾ ਨਾਲ ਵੋਟ ਪਾਊਗਾ, ਦੂਸਰੇ ਨੂੰ 1 ਕਿਲੋਮੀਟਰ ਤੱਕ ਪਾਉਣ ਨੂੰ ਜਾਣਾ ਪੈਣਾ।
ਬਿਲਕੁਲ ਗੱਲਾਂ ਹੁੰਦੀਆਂ ਨੇ ਜੀ ਇਹ। ਜਦੋਂ ਵਾਰਡਬੰਦੀ ਹੁੰਦੀ ਹੈ, ਕੋਈ ਗਲੀ ਕਿੱਧਰ ਲੱਗ ਗਈ ਤਾਂ ਕੋਈ ਗਲੀ ਕਿੱਧਰੇ ਲੱਗ ਗਈ। ਜੇ ਦੋ ਗਲੀਆਂ ਇੱਧਰ ਹੋ ਗਈਆਂ ਜਾਂ ਦੋ ਗਲੀਆਂ ਇੱਧਰ ਹੋ ਗਈਆਂ, ਦੋ ਗਲੀਆਂ ਪਿੱਛੇ ਹੋ ਗਈਆਂ, ਦੋ ਗਲੀਆਂ ਮੂਹਰੇ ਹੋ ਗਈਆਂ, ਇਹ 'ਚ ਕੋਈ ਹੈ ਨਹੀਂ। ਮੇਰੇ ਵਾਰਡ ਦਾ ਤੁਸੀਂ ਨਕਸ਼ਾ ਕੱਢੋ, ਮੇਰਾ ਵਾਰਡ ਦੀ ਸਾਰੀ ਦੀ ਘੱਟ ਵੱਧ ਹੋਈ ਹੈ। ਜਿੱਥੇ ਮੇਰੀ ਪਰਸਨਲ ਵਧੀਆ ਵੋਟ ਸੀ, ਮੇਰੇ ਕੇ ਰਿਸ਼ਤੇਦਾਰਾਂ ਦੀ ਵੋਟ ਸੀ, ਉਹ ਵੀ ਇਹਨਾਂ ਨੇ ਕੱਟਤੀ ਇਹਨਾਂ ਨੇ।
ਤੁਸੀਂ ਤੁਸੀਂ ਕਾਂਗਰਸ ਦੇ ਕਰਤਾ ਧਰਤਾ ਰਹੇ ਹੋ, ਉਸ ਟਾਈਮ ਵੀ ਧੱਕੇਸ਼ਾਹੀ ਹੁੰਦੀ ਰਹੀ ਕੁਛ?
ਜਦ ਤਾਂ ਅਸੀਂ ਬੋਲੇ ਨਹੀਂ ਹੈਗੇ। ਨਹੀਂ, ਧੱਕੇਸ਼ਾਹੀ ਤਾਂ ਅੱਜ ਵੀ ਹੈ ਨਹੀਂ। ਦੇਖੋ, ਧੱਕੇਸ਼ਾਹੀ ਅੱਜ ਵੀ ਹੈ ਨਹੀਂ।
ਅੱਛਾ।
ਇਹ ਸੱਤਾ ਸਰਕਾਰ ਦੇ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਾਏ ਜਾਂਦੇ ਨੇ। ਫਿਰ ਨਗਰ ਕੌਂਸਲ ਦਾ ਪ੍ਰਧਾਨ ਲਾਈਟ ਲਵਾ ਸਕਦਾ ਸੀ?
ਹਨੇਰੇ ਦਾ
ਨਗਰ ਕੌਂਸਲ ਦਾ ਪ੍ਰਧਾਨ ਕੀ ਕਮਰੇ 'ਚ ਲਾਈਟ ਨਹੀਂ ਸੀ ਲਵਾ ਸਕਦਾ?
5 ਵਜੇ ਦੇ ਬਾਅਦ
ਉਹਨਾਂ ਕਹਿੰਦਾ 5 ਵਜੇ ਦੇ ਬਾਅਦ ਹਨੇਰੇ ਸਿੱਟ ਕੇ ਚਲੇ ਗਏ ਇੱਥੇ।
ਬਿਲਕੁਲ ਨਹੀਂ, ਬਿਲਕੁਲ। ਨਹੀਂ, ਬਿਲਕੁਲ ਨਹੀਂ। ਇਹ ਗੱਲਾਂ ਸਾਰੀਆਂ ਬੇਬੁਨਿਆਦ ਨੇ। ਇਹਨਾਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈਗਾ। ਜੋ ਵੀ ਵਾਰਡਬੰਦੀ ਹੋਈ ਹੈ, ਤਰੀਕੇਬਾਜ਼ ਹੋਈ ਹੈ, ਜੋ ਕਿ ਆਮ ਲੋਕਾਂ ਦੇ ਹਿੱਤ ਦੇ ਵਿੱਚ ਹੋਈ ਹੈ। 33 ਉਹ ਵਾਰਡ ਨੇ, 33 ਬੰਦਿਆਂ ਨੇ ਇਲੈਕਸ਼ਨ ਲੜਨੀ ਹੈ। ਉਹਦੇ ਵਿੱਚ ਕਾਂਗਰਸ ਪਾਰਟੀ ਵੀ ਲੜੂ, ਆਮ ਆਦਮੀ ਪਾਰਟੀ ਵੀ ਲੜੂ, ਅਕਾਲੀ ਦਲ ਵੀ ਲੜੂ, ਬੀਜੇਪੀ ਵੀ ਲੜੂ।
ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਨਕਸ਼ੇ ਨੂੰ ਲੈ ਕੇ, ਤੇ ਅਸੀਂ ਕੀ ਦੇਖਦੇ ਹਾਂ ਵੀ ਉਹਦੇ ਵਿੱਚ ਪ੍ਰਧਾਨ ਇਲਜ਼ਾਮ ਲਾ ਰਿਹਾ ਵੀ ਨਕਸ਼ਾ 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 ਬਾਹਰ ਬੋਲਦਾ ਪਿਆ ਵੀ ਨਕਸ਼ਾ ਸਾਨੂੰ ਦਿਖਾਇਆ ਨਹੀਂ, ਨਕਸ਼ਾ ਹੈ 5 ਵਜੇ ਦਿਖਿਆ। ਮੈਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਪ੍ਰਧਾਨ ਨੂੰ, ਤੁਸੀਂ ਝੱਖ ਮਾਰਨ ਗਏ ਸੀਗੇ ਕਮੇਟੀ ਜਦੋਂ ਤੁਹਾਨੂੰ ਬੁਲਾਇਆ ਗਿਆ ਸੀ ਚੰਡੀਗੜ੍ਹ? ਤੁਸੀਂ ਹਾਊਸ ਦੇ ਮੈਂਬਰ ਬਤੌਰ ਪ੍ਰਧਾਨ ਸੀ, ਤੁਹਾਨੂੰ ਉਸ ਮੀਟਿੰਗ 'ਚ ਬੁਲਾਇਆ ਗਿਆ ਤੇ ਤੁਸੀਂ ਉੱਥੇ ਸਾਈਨ ਕੀਤੇ ਬਿਨਾਂ ਭੱਜ ਕੇ ਆ ਗਏ, ਔਰ ਤੁਹਾਡੇ ਨਾਲ ਇੱਕ ਮੈਂਬਰ ਗਿਆ ਸੀ ਸੰਦੀਪ ਘਈ, ਤੁਹਾਡਾ ਕਾਂਗਰਸ ਪਾਰਟੀ ਦਾ ਮੈਂਬਰ ਹੈ। ਤੇ ਜਿਹੜੀ ਗੱਲ ਇਹ ਕਰਦੇ ਪਏ ਨੇ, ਸ਼ਹਿਰ ਦੇ ਵਿੱਚ ਇੱਕ ਗੱਲ ਤਾਂ ਕਲੀਅਰ ਹੋ ਗਈ ਹੈ ਵੀ ਕਾਂਗਰਸ ਪਾਰਟੀ ਔਰ ਅਕਾਲੀ ਦਲ ਜਿਹੜੇ ਕਿ ਘਿਓ ਖਿਚੜੀ ਹੋਏ ਪਏ ਨੇ, ਰਲ ਕੇ ਇਲੈਕਸ਼ਨ ਲੜਨ ਦੀ ਪਲਾਨਿੰਗਾਂ ਬਣਾ ਰਹੇ ਨੇ। ਅੱਜ ਇਸ ਗੱਲ ਤੋਂ ਸਾਬਤ ਹੋ ਗਿਆ ਵੀ ਇੱਕ ਹੋਏ ਪਏ ਨੇ। ਸੋ ਅੱਜ ਇਹਨਾਂ ਦਾ ਪਤਾ ਲੱਗ ਚੁੱਕਾ ਵੀ ਮਿਊਨਿਸਪਲ ਕਮੇਟੀ ਦੇ ਉੱਤੇ ਆਮ ਪਾਰਟੀ ਸਰਦਾਰ ਤਰਨਪ੍ਰੀਤ ਸਿੰਘ ਖੰਨੇ ਦੀ ਨਗਰ ਕੌਂਸਲ ਤੇ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਦੀ ਅਗਵਾਈ ਦੇ ਵਿੱਚ ਕਮੇਟੀ ਬਣਨ ਜਾ ਰਹੀ ਹੈ। ਤੁਸੀਂ ਇਸ ਗੱਲ ਤੋਂ ਹੱਲਾ ਮਚਾ ਰਹੇ ਹੋ। ਅਸੀਂ ਤੁਹਾਨੂੰ ਅੱਜ ਵੀ ਕਹਿੰਦੇ ਆ, ਤੁਸੀਂ ਸੁਧਰ ਜਾਓ। ਤੁਸੀਂ ਦੇਖੋ, ਖੰਨੇ ਦਾ ਕੋਈ ਵਿਕਾਸ ਨਹੀਂ ਹੋਣ ਦਿੱਤਾ, ਤੁਸੀਂ ਹਰੇਕ ਕੰਮ 'ਚ ਵਿਕਾਸ 'ਚ ਰੋੜੇ ਬਣੇ ਹੋ। ਤੁਸੀਂ ਇੱਕ ਗੱਲ
24 में आप सभी देखिए तेजिंदर सिंह आर्टिस्ट विशेष कवरेज।